ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡੇ ਨਾਲ ਅੱਜ ਐਵੇਂ ਦੀ ਵੀਡੀਓ ਲੈ ਕੇ ਆਏ ਆ ਜਿਹੜੀ ਮੈਂ ਕਹਿੰਦਾ ਤੁਸੀਂ ਹੱਸ ਹੱਸ ਕੇ ਪਾਗਲ ਹੋ ਜਾਓਗੇ। ਜਿਹੜੇ ਪੁਰਾਣੇ ਬਜ਼ੁਰਗ ਹੁੰਦੇ ਸੀ, ਪਹਿਲਾਂ ਤੁਹਾਨੂੰ ਵੀ ਪਤਾ ਮੋਬਾਈਲ ਵਗੈਰਾ ਕੁਝ ਨਹੀਂ ਹੁੰਦਾ ਸੀ, ਪਰ ਐਵੇਂ ਦੇ ਬਜ਼ੁਰਗ ਹੁੰਦੇ ਸੀ ਜਿਹੜੇ ਮੈਂ ਕਹਿੰਦਾ ਡਾਇਰੀਆਂ ਤੇ ਲਿਖਣਾ, ਕਈਆਂ ਨੂੰ ਐਵੇਂ ਦੀ ਸੋਚ ਹੁੰਦੀ ਸੀ, ਉਹ ਨੰਬਰ ਹੀ ਯਾਦ ਰੱਖਦੇ ਹੁੰਦੇ ਸੀ। ਹੁਣ ਆ ਤੁਸੀਂ ਇੱਧਰਲੇ ਪਾਸੇ ਵੀਡੀਓ ਚੱਲਦੀ ਪਈ ਆ, ਵੀਡੀਓ ਦੇ ਵਿੱਚ ਜ਼ਰੂਰ ਦੇਖਿਓ।
ਮੇਰੀ ਭਰਜਾਈ ਆ, ਉਹਦੀ ਬਾਂਹ ਜੀ ਐ ਦੇਬੋ।
ਆਹ ਦੇਖੋ, ਆਹ ਦੇਖਿਓ ਨੰਬਰ ਦੇਖੋ ਕਿਵੇਂ ਸੇਵ ਕੀਤੇ ਵੇ ਬੰਦੇ ਨੇ।
ਆਹ ਵੇ ਦੇਬੋ। ਆ ਵੇ।
ਆਹ ਦੇਖਿਓ, ਇੱਕ ਸ਼ੇਪਾ ਲੋ, ਲਿਖਣਾ ਤਾਂ ਆਉਂਦਾ ਨਹੀਂ ਸੀ, ਅਨਪੜ੍ਹ ਬੰਦਾ ਸੀ।
ਅੱਛਾ, ਬਾਂਹ ਐ ਠੀਕ ਠੀਕ ਆ।
ਆਵੇ ਨੰਬਰ,
ਆ ਮਿਸਤਰੀਆਂ ਦਾ ਨੰਬਰ, ਜਿਹੜੇ ਮਿਸਤਰੀ ਹੁੰਦੇ ਸੱਪ ਹੀ ਹੁੰਦੇ ਆ।
ਓਵੇ ਮਿਸਤਰੀ ਦਾ ਨੰਬਰ ਸੇਵ ਕੀਤਾ,
ਆ ਹਾਂ, ਆ ਇੱਕ ਸਾਡਾ ਬੰਦਾ, ਇਹਦੀ ਡੂਢ ਲਾਤੀ ਆ।
ਡੂਢ ਲੱਤੀ।
ਆ ਮੇਰੀ ਆਪਦੀ ਕੁੜੀ ਖੜੀ ਮੇਲੋ।
ਲੈ ਕੁੜੀ ਦੀ ਫੋਟੋ ਚੈੱਕ ਕਰੋ, ਕੁੜੀ ਦੀ
ਜੱਗਾ ਰੋਡੇ, ਜੱਗਾ ਰੋ ਉਹ ਕਰਦਾ ਇਹਦਾ ਮੂਵੀ ਦਾ ਕੰਮ।
ਜੱਗਾ ਰੋਡੇ ਕੀ ਕਰਦਾ ਹੈ? ਠੀਕ ਹੈ।
ਆਹ ਦੁਕਾਨ ਆ।
ਕੈਮਰੇ ਦੀ ਫੋਟੋ।
ਬਾਕੀ ਵਾਲੇ ਬੱਸ ਅੱਡੇ ਦੇ ਮੂਹਰੇ ਆ, ਮੋਗੇ ਤੋਂ ਰੋਡ ਸਿੱਧਾ ਜਾਂਦਾ ਮੁਕਤਸਰ ਨੂੰ।
ਉਹ ਯਾਦ ਨਹੀਂ ਹੈਗੇ ਹੈ ਬਾਪੂ।
ਜਮਾਂ ਅਨਪੜ੍ਹ ਬੰਦਾ ਹੈ, ਪਿੰਡ ਦਾ ਬਾਪੂ ਹੈ, ਅਨਪੜ੍ਹ ਹੈ, ਪਰ ਨੰਬਰ ਸਾਰਿਆਂ ਦੇ ਸੇਵ ਕਰੀ ਬੈਠਾ ਵਾ, ਨਾਮ ਵੀ ਨਹੀਂ ਲਿਖਣਾ ਆਉਂਦਾ।
ਮੈਂ ਤਾਂ ਖੁੱਲ੍ਹਾ ਆ, ਇੰਨੀਆਂ ਕਾਪੀਆਂ ਘਰੇ।
ਉਹਨਾਂ ਦੀ ਸ਼ੇਪ ਬਣੀ ਵੀ ਹੈ ਬਈ ਇਹ ਐਕਟਿਵਾ ਚਲਾਉਂਦਾ, ਇਹ ਉਹ ਚਲਾਉਂਦਾ।
ਕੀ ਹੈ ਗੱਲਬਾਤ?
ਦੇਖੋ ਨੰਬਰ ਸਾਰੇ ਚੈੱਕ ਕਰਿਓ, ਬਹੁਤ ਨੰਬਰ ਆ।
ਹਾਂ, ਮੈਂ ਅਨਪੜ੍ਹ ਬੰਦਾ ਹਾਂ, ਮੈਂ ਦੱਸਣਾ ਵੀ ਫਲਾਣੇ ਦਾ ਫਲਾਣੇ ਦਾ, ਨਿਸ਼ਾਨੀਆਂ ਲਾਈਆਂ, ਨਿਸ਼ਾਨੀਆਂ, ਨਿਸ਼ਾਨੀ ਵੇਖ ਕੇ ਮੈਂ ਦੱਸਣਾ।
ਤੇ ਨਾਲ
ਨਿਸ਼ਾਨੀ ਦੇ ਸਾਰੇ ਨੰਬਰ ਲੱਭਦਾ
ਹੂੰ।
ਲੈ ਦੇਖੀਏ ਨਿਸ਼ਾਨੀਆਂ ਕਈਆਂ ਜਿਹੀਆਂ ਲਾਈਆਂ ਨੇ।
ਹੈ।
ਆ ਥੱਲੇ ਹਾਥੀ ਜਿਹਾ ਕੀ ਸੱਪ ਹੈ ਉਹ?
ਸੰਤ ਰਾਮ ਹਾਥੀ, ਸੰਤ ਰਾਮ ਹਾਥੀ ਬਹੁਜਨ ਦਾ।
ਹਾਂ।
ਬਹੁਜਨ ਸਮਾਜ।
ਆ ਮੇਰਾ ਭਤੀਜਾ ਮੇਸਰੀ ਰਹਿੰਦਾ, ਮਿਸਤਰੀ ਆ, ਤਿੰਨ ਕਰੰਡੀਆਂ ਪਈਆਂ।
ਉਹ ਦੇਖੋ ਬੰਦੇ ਦਾ ਦਿਮਾਗ ਦੇਖੋ,
ਭੋਲੇ ਦਾ ਮੈਂ ਬੰਦਾ ਮਹਿਰੋਂ ਸ਼ਰਮਾ, ਪੈਸੇ ਕੱਢਦਾ ਆ, ਏਟੀਐਮ ਆ ਗੂਠੇ ਵਾਲਾ। ਆ ਮੇਰੀ ਆਪਦੀ ਕੁੜੀ ਖੜੀ ਮੇਲੋ।
ਕੁੜੀ ਦੀ ਫੋਟੋ ਗੁੱਤਾਂ ਵਾਲੀ
ਆ ਮੇਰਾ ਦੋਹਤਾ ਲੱਖਾ, ਆਵੇ ਲਿਖਿਆ ਵੀ ਹੈ।
ਹੈ,
ਆ ਇਹ ਨਾਈ ਦਾ ਰਾਜੂ ਨਾਈ ਕੈਂਚੀ।
ਕੈਂਚੀ ਦੀ ਫੋਟੋ।
ਆ ਮੇਰੀ ਸਾਲੀ ਹੈ ਨਾਗੇਸਰਾ ਪਾਛੋ, ਆਵੇ ਲਿਖਿਆ ਪਿਆ।
ਹੂੰ। ਅੱਛਾ।
ਮਿੰਦਾ ਛਿੰਦਾ ਮੈਂਬਰ, ਸੁੱਖਾ ਸਰਪੰਚ ਹੁਣ ਦਾ ਜਿਹੜਾ ਹੋਣ ਵਾਲਾ।
ਅੱਛਾ। ਅੱਛਾ।
ਠੀਕ ਆ ਬਾਈ, ਲਵੀ ਬੈਠਾ।
ਹਾਂ, ਇਹਨਾਂ ਦਾ ਨਿਸ਼ਾਨ,
ਦੇਖੋ ਦਿਮਾਗ ਦੇਖੋ ਬਾਪੂ ਦਾ।
ਇਹਨਾਂ ਦਾ ਨਿਸ਼ਾਨ ਸੀ ਟਰੈਕਟਰ।
ਅੱਛਾ,
ਅੱਛਾ, ਰੈਡ ਹੀ ਛਾਪ ਲਿਆ।
ਹੂੰ। ਆ ਹੈਗਾ ਅਮਰਜੀਤ ਫੌਜੀ, ਆਵੇ ਲਿਖਿਆ ਪਿਆ।
ਹੂੰ।
ਜੀਤਾ ਫੌਜੀ, ਦੋਏ ਭਰਾ।
ਅੱਛਾ।
ਆ ਵੱਡਾ, ਆ ਛੋਟਾ, ਇਹ ਛੁ- ਇਹ ਪਿਲਸਣ ਆ ਗਿਆ, ਆ ਆਇਆ ਨਹੀਂ। ਇਹ ਵੱਡਾ, ਇਹਦੇ ਦੋ ਪਿਸਤੌਲ ਆ, ਨਿੱਕਾ ਉਹਦੇ ਇੱਕ।
ਆਹ ਨੰਬਰ ਹੈ ਨਿੱਕੀ ਬੱਧਨੀ ਦਾ ਕੁਲਵੰਤ ਫੌਜੀ ਪਿਸਤੌਲ।
ਠੀਕ ਹੈ।
ਅੱਛਾ, ਪਿਸਤੌਲ ਦਾ।
ਹਾਂ, ਆਵੇ ਨਾਮ ਹੀ ਲਿਖਿਆ ਹੋਇਆ।
ਨੰਬਰ ਦੇਖੋ ਤੁਸੀਂ, ਹਰ ਇੱਕ ਚੀਜ਼ ਦੇ ਨੰਬਰ ਦੇ ਨਾਲ ਕੋਈ ਚੀਜ਼ ਬਣਾਈ।
ਨਾਮ ਪਤਾ ਨਹੀਂ ਇੱਥੇ ਲਿਖਿਆ ਸਿਮਲਾ, ਸਿਮਲਾ ਭੱਟੀ, ਇਹ ਵੀ
ਜੇ ਫੌਜੀ ਆ, ਫੌਜੀ ਦੇ ਨਾਲ ਉਹ ਪਿਸਤੌਲ ਜੀ ਬਣਾਈ ਵੀ ਆ। ਜੇ ਉਹ ਵੱਡਾ ਫੌਜੀ ਆ ਤੇ ਉਹਦੇ ਦੋ ਪਿਸਤੌਲਾਂ ਬਣਾਈਆਂ।
ਇਹ ਗੋਪੀ।
ਦਿਮਾਗ ਦੇਖੋ ਕਿੰਨਾ ਹੈ ਪੰਜਾਬੀਆਂ ਦਾ, ਤਾਂ ਖਾਸ ਕਰਕੇ ਦਿਮਾਗ ਬਹੁਤ ਜ਼ਿਆਦਾ ਹੁੰਦਾ।
ਆ ਮੇਰਾ ਆਪਦਾ ਨੰਬਰ ਆ ਸਤਾਸੀ ਦੋ ਸੌ ਸੱਤ ਸਤਾਈ ਜ਼ੀਰੋ ਅੱਸੀ।
ਠੀਕ ਹੈ। ਇਹਦੇ ਫਿਰ ਬਾਪੂ ਕੋਈ ਲਾਈ ਨਹੀਂ ਨਿਸ਼ਾਨੀ ਊਂ।
ਇਹਦਾ ਮੈਨੂੰ ਹੀ ਯਾਦ ਆ।
ਬੰਦਾ ਜਿਹਾ ਹੀ ਬਣਾ ਲੈਂਦਾ, ਹੋਰ ਨਹੀਂ।
ਬੰਦਾ ਵੀ ਬੁੜੀ ਬਣਾ। ਆ ਜਤਿੰਦਰ ਡੈਰੀ ਵਾਲਾ, ਦੋ ਡਰਮ ਦੁੱਧ ਵਾਲੇ ਪਏ।
ਹਾਂ। ਠੀਕ ਹੈ।
ਡਰਮ ਦੁੱਧ ਵਾਲੇ ਦੇਖੋ।
ਆ ਰੇਲ ਪਾਸੋਂ ਦਰਿਆ ਤੇ ਰਾਜ ਹੈਗਾ, ਇਹਦਾ ਨਾਂ ਰਾਜਾ
ਹਾਂ। ਹੂੰ।
ਹੂੰ।
ਨਹੀਂ ਨਹੀਂ, ਇਹ ਹੈਗਾ ਟਰਾਲਾ ਰੇਤੇ ਵਾਲਾ
ਠੀਕ ਹੈ।
ਅੱਛਾ।
ਸਾਹਿਬ।
ਹੂੰ।
ਅੱਛਾ।
ਬਲਵੀਰ ਫੌਜੀ,
ਹੂੰ।
ਹੂੰ।
ਉਹ ਰਫਲ ਬਣਾ ਕੇ।
ਆ ਰਫਲ ਹੈ, ਆਹ ਉਹਦਾ ਨਾਂ ਹੈ।
ਹਾਂ,
ਆ ਇੱਕ ਸਾਡੀ ਨੂੰਹ ਆ, ਉਹਨੂੰ ਬਿੱਲੀ ਬਿੱਲੀ ਆਂਦੇ ਸੀ। ਆ ਬਿੱਲੀ ਆ, ਮੋਗੇ ਰਹਿੰਦੀ ਆ, ਉਹਦਾ ਨਾਂ।
ਨੂੰਹ ਦਾ ਨਾਂ ਬਿੱਲੀ, ਬਿੱਲੀ ਦੀ ਫੋਟੋ ਬਣਾਤੀ।
ਬਿੱਲੀ ਦਾ ਵੀ ਆ।
ਆ ਨਰੇਗਾ ਦਾ ਨੰਬਰ ਆ।
ਹੂੰ।
ਹੂੰ।
ਆ ਮਾਸਟਰ ਰੋਲ ਆ, ਪੈਨ ਆ।
ਹੂੰ।
ਅੱਛਾ।
ਇਹ ਨਿੰਮਾ ਨਿਰਮਲ ਆ ਵੀ ਲਿਖਿਆ ਪਿਆ, ਲਿਖਿਆ ਨਾ।
ਠੀਕ। ਹਾਂ, ਲਿਖਿਆ ਹੋਇਆ ਜੀ।
ਲਿਖੇ ਤਾਂ ਤੇਰੇ ਨਹੀਂ ਜਾਣੀ, ਤੂੰ ਤਾਂ ਨਿਸ਼ਾਨੀ ਕਰਨਾ।
ਹਾਂ।
ਜੱਗਾ ਰੋਡੇ,
ਹਾਂ। ਜੱਗਾ ਰੋਡੇ ਕੀ ਕਰਦਾ ਹੈ?
ਜੱਗਾ ਰੋਡ ਉਹ ਕਰਦਾ ਇਹਦਾ ਮੂਵੀ ਦਾ ਕੰਮ।
ਠੀਕ ਹੈ।
ਆਹ ਦੁਕਾਨ ਆ
ਕੈਮਰਾ ਕੈਮਰਾ
ਹਾਂ।
ਬਾਗੇ ਵਾਲੇ ਬੱਸ ਅੱਡੇ ਦੇ ਮੂਹਰੇ ਆ, ਮੋਗੇ ਤੋਂ ਰੋਡ ਸਿੱਧਾ ਜਾਂਦਾ।
ਆ ਦੇ ਲੋ, ਦੇਖੋ ਦਿਮਾਗ, ਮੈਂ ਕਹਿੰਦਾ ਬੰਦਾ ਹੱਸ ਹੱਸ ਪਾਗਲ ਹੋ ਜਾਊਗਾ ਯਾਰ।
ਆ ਮੇਰੇ ਸਾਲੇ ਦਾ ਮੁੰਡਾ, ਇਹ ਨਾਈ ਦਾ ਕੰਮ ਕਰਦਾ।
ਕੈਂਚੀ,
ਅੱਛਾ ਜੀ।
ਕੈਂਚੀ
ਕੈਂਚੀ, ਕੈਂਚੀ ਤੋਂ ਪਤਾ ਲੱਗ ਗਿਆ ਮਤਲਬ ਕਿ ਇਹ ਨਾਈ ਦਾ ਕੰਮ ਕਰਦਾ।
ਕੋਈ ਨੰਬਰ ਵੀ ਕਰ ਦੂੰਗਾ, ਤੈਨੂੰ ਵੀ ਕਰਾ, ਗੱਲ ਵੀ ਕਰਾ ਦੂੰਗਾ।
ਅੱਛਾ।
ਆ ਸਾਡੇ ਪਿੰਡ ਦਾ ਕੋਨੂੰ ਕੈਂਚੀਆਂ ਵਾਲੇ ਆਂਦੇ ਸੀ ਪੱਪੂ, ਆ ਕੈਂਚੀ ਪਈ ਹੈ।
ਹੂੰ। ਅੱਛਾ।
ਆ ਰੌਕਿਆਂ ਦਾ ਨੰਬਰ ਆ ਅਮਰਾ।
ਆ ਕੀ ਬਣਿਆ?
ਇਹ ਇਹ ਕੀ ਆ?
ਇਹ ਟਰੈਕਟਰਾਂ ਦਾ ਥੌੜੇ।
ਅੱਛਾ।
ਥੋੜੇ
ਮਿਸਤਰੀ ਹੈ।
ਆ ਕਣਕ ਵੰਡਣ ਵਾਲੇ ਦਾ ਕੰਮ ਆ ਬੁੱਸ ਵਾਲੇ ਵਾਲੇ ਦਾ ਛਿੰਦਾ,
ਹੂੰ।
ਉਹ ਕੱਪ ਮਾਸਟਰ ਰੋਲ ਜਿਹਦੇ ਤੇ ਲਿਖਾਈ ਕਰਦਾ।
ਅੱਛਾ। ਹੂੰ।
ਠੀਕ ਹੈ।
ਆ ਥਰਾਜ ਦੇ ਹੈਗੇ ਗੱਡੀਆਂ ਵਾਲੇ ਮੇਰੇ ਯਾਰ ਆ, ਜਿਹੜੇ ਬੱਠਲ ਜੇ ਵੇਚ ਦਿੰਦੇ ਆ।
ਅੱਛਾ।
ਕੈਂਚੀ ਪਈ ਆ, ਆ ਥੋੜਾ ਪਿਆ, ਕੈਂਚੀ ਪਈ ਆ।
ਹਾਂ।
ਹਾਂ।
ਕੋਸਾ ਬੱਠਲ ਜੇ ਬਣਾਏ ਪਏ ਨੇ।
ਆ ਬੱਠਲ ਜੇ।
ਇਹ ਬੱਠਲ ਵਾਲਾ ਫਿਰ ਪਲਾਸਟਿਕ ਦੇ। ਆ ਸਾਡੇ ਪਿੰਡ ਦਾ ਬੰਦਾ ਭਾਈਕੇ ਵਾਲੇ ਰਹਿੰਦਾ, ਮਹਿਰਿਆਂ ਦਾ।
ਹਾਂ। ਹਾਂ।
ਆ ਬੋਕੀ ਜਿਹੜੀ ਬੋਰ ਚ ਮਾਰਦੇ ਆਪਾਂ।
ਅੱਛਾ।
ਬੋਕੀ ਬਣਾਈ ਆ, ਦੇਖੋ ਬੋਕੀ ਦੀ ਸ਼ੇਪ ਬਣਾ ਕੇ ਬਈ ਨੰਬਰ ਕਿਵੇਂ ਯਾਦ ਰਹਿਣਗੇ।
ਤਾਰ ਆ, ਤਾਰਾਂ ਥੱਲੇ
ਆ ਇੱਕ ਮੇਰੀ ਭਰਜਾਈ ਆ, ਉਹਦੀ ਬਾਂਹ ਜੀ ਆਇਆ ਦੇਖੋ ਆਵੇ ਦੇਖੋ।
ਲੈ ਭਰਜਾਈ ਟੂੰਡੀ ਬਣਾਤੀ, ਦੇ ਲੋ ਭਰਜਾਈ ਦੇ ਭਰਜਾ
ਦਿਖਾਈ ਮੜੀ।
ਆ
ਭਰਜਾਈ ਦੀ ਨਿਸ਼ਾਨੀ ਦੇਖੋ, ਕੂੰਡੀ ਬਣਾਤੀ ਟੂੰਡੀ, ਮਤਲਬ ਕਿ ਉਹਦੀ ਬਾਂਹ ਟੇਢੀ ਮੇਢੀ ਹੋਣੀ ਆ।
ਆ ਬਹਾਦਰ
ਹਾਂ।
ਇਹਦੀ ਗੋਭੀ ਲਾਈ ਸੀ, ਆ ਗੋਭੀ ਦਾ ਫੋਟੀ ਆ।
ਲੈ ਬਾਈ, ਬੰਦਾ ਬੜਾ ਦਿਮਾਗੀ ਆ ਬਾਬੇ,
ਠੀਕ ਹੈ।
ਆ ਗਾਂਧੀ
ਅਨਪੜ੍ਹ ਤਾਂ ਹੈਗਾ ਪਰ ਦਿਮਾਗ ਬੜਾ ਲਈ ਫਿਰਦਾ।
ਗੁਆਂਢੀ ਆਪਣੇ ਦਾ ਉੱਥੇ ਉਹਨਾਂ ਕੋਲੇ ਬੱਕਰੀਆਂ ਸੀ,
ਹਾਂ।
ਲੈ
ਆ ਬੱਕਰੀ ਖੜੀ।
ਬੱਕਰੀ ਹੈ।
ਕਿਸੇ ਕੋਲ ਬੱਕਰੀਆਂ ਤੇ ਬੱਕਰੀਆਂ ਮੈਂ ਕਹਿੰਦਾ ਫੋਟੋਆਂ ਬਣਾਤੀਆਂ।
ਤਾਰਾ ਪੰਜ ਗਰਾਈ
ਹੂੰ।
ਤਾਰਾ ਆ ਕੀ ਬਣਿਆ ਵਾ?
ਮਸ਼ੀਨ ਹੈ ਇਹਦੇ ਕੋਲੇ ਵੱਡੀ। ਆ ਥੌੜਾ ਪਲਾਸ ਪਿਆ।
ਹੂੰ।
ਅੱਛਾ।
ਥੋੜਾ ਤੇ ਪਲਾਸ,
ਆ ਹੈਗਾ ਲੱਖਾ, ਲੱਖਾ ਹੀ ਆ।
ਹਾਂ, ਹਾਥੀ ਵਾਲਾ।
ਲੱਖਾ ਹਾਥੀ ਵਾਲਾ।
ਹਾਂ, ਠੀਕ, ਇਹ ਵੀ ਸਾਡੇ ਪਿੰਡ ਦਾ।
ਅੱਛਾ, ਉਹ ਸੱਪ ਹੋਇਆ ਦੇਖ।
ਹੂੰ।
ਤੇ ਪੁੱਠੀ ਕਰਦੇ, ਪੁੱਠੀ ਉਹ ਡਾਇਰੀ ਪੁੱਠੀ ਆ। ਚਾਬੀ,
ਆ ਸਕੂਟਰ ਵਾਲੇ ਦਾ ਨੰਬਰ ਆ, ਪੇਚਕਸ ਆ, ਚਾਬੀ। ਹੁਣ ਮੈਨੂੰ ਪੜ੍ਹਨਾ।
ਹੂੰ।
ਅੱਛਾ ਪੀਕਸ ਚਾਬੀ।
ਆ ਮਿਸਤਰੀਆਂ ਦਾ ਨੰਬਰ, ਜਿਹੜੇ ਮਿਸਤਰੀ ਦੇ ਸੱਪ ਹੀ ਹੁੰਦੇ ਆ ਉਹ।
ਅੱਛਾ ਮਿਸਤਰੀ ਸੱਪ।
ਆ ਨੰਬਰ ਆ ਜਲਾਲਾਬਾਦ ਦਾ ਸਵਰਨਾ, ਸਪੀਕਰ ਸੀ ਉਹਦੇ ਕੋਲ।
ਹੂੰ। ਅੱਛਾ, ਰੇਡੀਓ ਦਾ ਪਿਆ।
ਆ ਹਾਂ, ਆ ਆ ਬੈਟਰੀ ਪਈ ਆ, ਉਹ ਤੂੰ ਤੂੰ ਜਿਹਾ ਪਿਆ। ਆ ਨੰਬਰ
ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ, ਜਲਦੀ ਜਲਦੀ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤੇ ਹੱਸ ਵੀ ਲਈਓ ਥੋੜਾ ਜਿਹਾ।
ਆ ਨੰਬਰ ਫੇਰ ਆ ਨੰਬਰ ਹਮੋਰ ਦਾ, ਘੁਮਿਆਰਾਂ ਦੇ ਮੁੰਡੇ ਦਾ ਹੈ, ਮੋਗੇ ਦਾ, ਹਮੋਰ ਰਹਿੰਦਾ
ਹੂੰ।
ਅੱਛਾ ਅੱਛਾ
ਸੀ ਸੀ।
ਠੀਕ ਹੈ।
ਸ਼ੀਸ਼ੀ।
ਆ ਮੇਰੇ ਭਾਣਜੇ ਦਾ ਨੰਬਰ ਆ, ਨਿੱਕੀ ਵੱਡੀ ਬੱਧਨੀ ਤੋਂ, ਤੇ ਸਟੋਰਾਂ ਨਾਲ ਤਰਪਾਲ ਨਾਲ ਨੇ ਚੱਕੇ ਢੱਕਦੇ
ਹੂੰ।
ਹੂੰ।
ਆ, ਉਹ ਆ ਬਾਲੀ ਬਾਲੀ।
ਅੱਛਾ ਬਾਈ ਦਿਮਾਗ ਬਹੁਤ ਲਈ ਫਿਰਦਾ ਬਾਪੂ, ਦਿਮਾਗ ਦੇਖਣ ਵਾਲਾ ਕਿੰਨਾ ਦਿਮਾਗ ਆ ਯਾਰ।
ਆ ਹੈਗਾ ਬੱਧਨੀ ਦਾ ਨੰਬਰ ਇਹ ਹੈ
ਹੂੰ।
ਹੂੰ।
ਆਹ ਕੀ ਸੱਪ ਜਿਹਾ ਬਣਿਆ?
ਕ੍ਰਿਸ਼ਨ, ਕ੍ਰਿਸ਼ਨ ਹੀ ਹੈ।
ਇਹ ਕੀ ਹਿਸਾਬ ਆ?
ਆ
ਹਾਂ ਹੈ
ਹਾਂ।
ਸੱਪ ਜਿਹਾ ਕੀ ਆ?
ਹਾਂ। ਆ ਛੋਟੀ
ਇਹ ਸਾਪਿਆ ਕੀ ਹੋਇਆ ਸੀ ਬਾਪੂ?
ਸੱਪ
ਠੀਕ ਹੈ। ਸੱਪ ਵਾਲੇ ਨੇ ਡੈਰੀ ਚ।
ਆ ਛੋਟੀ ਪੰਜ ਗਰਾਈ ਦਾ, ਸਾਡੇ ਸਾਲੇ ਨਰਮਾ ਚੁਗਣ ਜਾਂਦੇ ਹੁੰਦੇ ਸੀ, ਆ ਨਰਮੇ ਦਾ ਬੂਟਾ।
ਮੈਂ ਨਰਮੇ ਦੇ ਨਰਮਾ ਚੁਗਣ ਗਏ ਤੇ ਨਰਮੇ ਦੀ ਫੋਟੋ ਬਣਾਤੀ, ਦੇਖ ਲੋ।
ਆ ਵੀ ਬੱਧਨੀ ਦਾ ਨੰਬਰ ਆ, ਢੋਲੀ ਸਪਰੇਅ ਕਰਦਾ
ਹੂੰ।
ਲੈ ਢੋਲੀ ਜਿਹੜੀ ਆਪਣੀ ਸਪਰੇਅ ਵਾਲੀ ਹੁੰਦੀ ਆ ਉਹਦੀ ਫੋਟੋ ਬਣਾਈ ਪਈ ਆ।
ਹਾਂ, ਢੋਲੀ ਛਾਪੀ ਹੈ, ਕਿੰਦਾ ਕਿੰਦਾ ਹੀ ਆ ਨਾ।
ਠੀਕ ਹੈ। ਹਾਂ।
ਹੈਂ ਆ ਕੀ ਓਏ, ਆ ਕਾਦੀ ਫੋਟੋ ਬਣਾਈ ਪਈ ਆ?
ਆ ਨੰਬਰ ਫੇਰ
ਹੂੰ।
ਇਹ ਤਾਂ ਲੰਘ ਗਿਆ ਅੱਗੇ।
ਆਹ ਕੀ ਆ?
ਇਹ ਬਾਈ ਕੋਈ ਦਾਰੂ ਪੀਂਦਾ, ਆਧ ਗਿਆ ਪਿਆ, ਬੋਤਲ ਪਈ ਹੈ।
ਦਾਰੂ ਵਾਲੇ ਦੀ ਵੀ ਬੋਤਲ ਬਣਾਤੀ ਪਤੰਦਰ ਨੇ।
ਆ ਫੇਰ ਸਪਰੇਅ ਵਾਲੇ ਦੀ ਆ ਵੇ, ਆ ਮੇਰਾ ਪੋਤਾ ਇੱਥੇ ਫਿਰਦਾ,
ਹਾਂ।
ਹੂੰ।
ਆ ਇਹਦੀ ਬੋਤਲ ਪਈ ਹੈ, ਆ ਪਊਆ ਪਿਆ ਤੇ ਆ ਕੱਪ ਪਿਆ।
ਹੂੰ।
ਆ ਵੇ
ਦੇ ਲੋ, ਜਿਹੜਾ ਦਾਰੂ ਪੀਂਦਾ ਉਹਦੀ ਪਤੰਦਰ ਨੇ ਸਾਰਾ ਕੁਝ ਬਣਾਇਆ ਪਿਆ।
ਨਿਸ਼ਾਨੀ ਵਾਲੇ ਕੱਪੇ ਲਾਏ ਨਾਲ। ਹੂੰ।
ਆ ਭਾਈ ਕੇ ਵਾਲੇ ਦਾ ਨੰਬਰ, ਮੇਰਾ ਸਾਡੂ ਹੈ ਸੇਵਕ, ਲੱਕੜ ਦਾ ਕੰਮ ਕਰਦਾ ਈ ਆਰਾ।
ਹੂੰ।
ਆ ਨਿੱਕੇ ਮਹਿਰੇ ਦਾ ਨੰਬਰ ਹੈ।
ਦੇਖਾ ਨਿੱਕੇ ਮਾਰੇ ਨੂੰ ਦਿਖਾਈ।
ਨਿੱਕਾ ਮੇਰਾ।
ਆ ਦੇ
ਲੈ ਬਰਮਾ
ਇਹ ਵਾਲਾ ਹੀ ਹੋਰ ਬਣਾਇਆ ਵਾ।
ਅੱਛਾ।
ਹਾਂ।
ਇਹ ਲਾਲ ਪੈਨ ਚ।
ਆਹ ਨੰਬਰ ਆ ਇਹ ਚੰਗਾਲ ਪੰਜਾਬ ਦੀ ਫਹਿਰਤ ਨਹੀਂ ਬੰਦਾ ਸਾਰਾ।
ਬਾਈ ਇੱਕ ਗੱਲ ਆ, ਬੰਦੇ ਦਾ ਦਿਮਾਗ ਮੈਂ ਕਹਿੰਦਾ ਬੜਾ ਜ਼ਿਆਦਾ ਯਾਰ ਦਿਮਾਗ, ਇੰਨੇ ਨੰਬਰ ਸੇਵ ਕੀਤੇ ਵੇ ਆ ਤੇ ਤੁਸੀਂ ਆਪ ਹੈਰਾਨ ਹੋ ਜਾਓਗੇ ਯਾਰ ਬੰਦੇ ਨੇ ਦਿਮਾਗ ਆਪਣਾ ਕਿਵੇਂ
ਅੱਛਾ।
ਇਹ ਇਹਦਾ ਮੇਰੇ ਸਾਲੀ ਲੰਘ ਗਿਆ ਨੰਬਰ।
ਵਰਤਿਆ ਹੋਇਆ। ਇਹ ਪਹਿਲਾਂ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਕੇ ਹਟਿਆ ਵਾਂ, ਜਿਹੜੇ ਪੁਰਾਣੇ ਬਜ਼ੁਰਗ ਹੁੰਦੇ ਸੀ ਨਾ, ਉਹਨਾਂ ਕੋਲ ਨਾ ਕੋਈ ਮੋਬਾਈਲ ਹੁੰਦਾ ਸੀ, ਨਾ ਕੁਝ ਹੋਰ ਹੁੰਦਾ ਸੀ, ਨਾ ਅਨਪੜ੍ਹ ਹੁੰਦੇ ਸੀ।
ਮੱਖਣ ਆ ਆ ਕਿਸੇ ਦਾ ਬੰਦਾ ਇਹਦੇ
ਮਤਲਬ ਅਨਪੜ੍ਹ ਮਤਲਬ ਕਿ ਜੇ ਸੋਚੋ ਸੱਤਰ ਅੱਸੀ ਪਰਸੈਂਟ ਘੱਟ ਪੜ੍ਹੇ ਲਿਖੇ ਸੀ, ਜਿਨ੍ਹਾਂ ਨੂੰ ਪੰਜਾਬੀ ਲਿਖਣਾ ਵੀ ਨਹੀਂ ਆਉਂਦਾ ਸੀ। ਉਹ ਬੰਦੇ ਸੇਵ ਦੇਖੋ ਕਿਵੇਂ ਕਰਦੇ ਸੀ ਨੰਬਰ।
ਇਹ ਗੋਭੀ ਆਲੂ ਮੇਰਾ ਆ ਰਾਸ਼ਨ ਆ ਵੀਹ ਆ ਗੋਲੀ।
ਰਾਸ਼ਨ ਵੀ ਜ਼ੀਰੋ।
ਆ ਇੱਕ ਮੇਰਾ ਸਾਲਾ ਮੱਝਾਂ ਦਾ ਵਪਾਰ ਕਰਦਾ ਕੁਲਵੰਤ।
ਮੱਝਾਂ ਦੇ ਵਪਾਰੀ ਦੇ ਫੋਟੋ ਦੇਖੋ, ਮੱਝ ਦੀ ਫੋਟੋ ਬਣਾਈ ਆ ਬਾਬੇ। ਉਹ ਮੱਝ ਮੈਨੂੰ ਲੱਗਦਾ ਇਹਨੂੰ ਕੁਝ ਹੋਇਆ ਲੱਗਦਾ। ਆ ਕੀ ਆ?
ਮੱਖਣ ਸਿੰਘ ਲਿਖਿਆ ਹੋਇਆ ਜੀ।
ਆ ਬਾਹਰ ਦਾ ਆ ਵੀ ਪੰਜ ਗਰਾਈ ਦਾ ਨੰਬਰ ਹੈ ਚਮਕੌਰ, ਉਹ ਵੀ ਲਿਖਿਆ ਆ ਜੱਟ
ਨੰਬਰ ਬਹੁਤ ਸੇਵ ਆ ਬਾਬਿਓ। ਮੈਂ ਕਹਿੰਦਾ ਬੰਦੇ ਨੇ ਫੋਟੋਆਂ ਬਣਾ ਬਣਾ ਪਾਗਲ ਕਰਤਾ ਯਾਰ। ਬੇਨਤੀ ਆ ਵੀਡੀਓ ਨੂੰ ਪਹਿਲਾਂ ਤਾਂ ਦੱਬ ਕੇ ਸ਼ੇਅਰ ਕਰ ਦਿਓ, ਕਿਉਂਕਿ ਮੈਂ ਆਪ ਖੁਦ ਵੀਡੀਓ ਦੇਖ ਦੇਖ ਹੱਸ ਹੱਸ ਪਾਗਲ ਹੋ ਗਿਆ।
ਆ ਵੇਖ ਇਹਦੇ
ਤੇ ਉਮੀਦ ਹੈ ਤੁਸੀਂ ਵੀ ਵੀਡੀਓ ਨੂੰ ਚੰਗੀ ਤਰ੍ਹਾਂ ਦੇਖੋਗੇ, ਪੁਰਾਣੇ ਬਜ਼ੁਰਗ ਦੇ ਕਾਰਨਾਮੇ ਤੁਸੀਂ ਦੇਖੋਗੇ ਤੇ ਮੈਂ ਕਹਿੰਦਾ ਦਿਲ ਰੂਹ ਖੁਸ਼ ਹੋ ਜੇ ਯਾਰ ਬਸ।
ਪਾਸਪੋਰਟ ਵਾਲਾ ਮੇਰਾ।